ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਆ ਜਲੰਧਰ ਦੇ ਜੋਤੀ ਚੌਂਕ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੱਖੀ ਧੁੱਪ ਚਮਕ ਰਹੀ ਹੈ ਤੇ ਮਾਰਕੀਟ ਦੇ ਵਿੱਚ ਲੋਕਾਂ ਦਾ ਆਣਾ ਜਾਣਾ ਜੋ ਕੀ ਹੈ ਬੇਹੱਦ ਹੀ ਕਮ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਅੱਜ ਵੀ ਜੋ ਕੀ ਹੈ ਲੂ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ ਤੇ ਨਾਲ ਹੀ ਦੱਸ ਦਈਏ ਕਿ ਮਾਰਕੀਟ ਤੇ ਜੋ ਆਵਾਜਾਈ ਹੈ ਲੂ ਦੇ ਕਰਕੇ, ਗਰਮੀ ਦੇ ਕਰਕੇ ਘੱਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਮੌਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਗਰਮੀ ਨੂੰ ਲੈ ਕੇ ਕੀ ਉਹਨਾਂ ਦੀ ਦੁਕਾਨ ਤੇ ਲੋਕਾਂ ਦੀ ਆਵਾਜਾਈ ਘੱਟ ਹੋਈ ਹੈ ਜਾਂ ਕਿੱਦਾਂ ਹੈ। ਇਸ ਦੇ ਨਾਲ ਕਰਾਂਗੇ ਦੁਕਾਨਦਾਰਾਂ ਦੇ ਨਾਲ ਗੱਲਬਾਤ। ਹਾਂਜੀ ਸਰ, ਕੀ ਨਾਮ ਹੈ?
ਅਸ਼ੋਕ ਚੋਪੜਾ ਜੀ।
ਗਰਮੀ ਦਾ ਕੀ ਅਸਰ ਮਿਲ ਰਿਹਾ ਦੇਖਣ ਨੂੰ?
ਗਰਮੀ 'ਚ ਮਾਰਕੀਟ 'ਚ ਗਾਹਕ ਨਹੀਂ ਹੈ ਬਿਲਕੁਲ।
ਤੇ ਕਿੰਨੇ ਵਜੇ ਤੱਕ ਫੇਰ ਵੀ ਦੁਕਾਨ ਤੇ ਲੋਕੀ ਆਉਂਦੇ ਜਾਂਦੇ?
ਸ਼ਾਮੀ 6 ਵਜੇ ਦੇ ਬਾਅਦ ਮਾੜਾ ਜਿਹਾ ਕੰਮ ਨਿਕਲਦਾ, ਵੈਸੇ ਮਾਰਕੀਟ ਮੰਦੀ ਜਾ ਰਹੀ ਬਿਲਕੁਲ।
ਦੁਪਹਿਰ ਨੂੰ ਬਿਲਕੁਲ ਵੀ ਨਹੀਂ ਆਵਾਜਾਈ?
ਬਿਲਕੁਲ ਗਾਹਕ ਨਹੀਂ ਹੈ।
ਠੀਕ ਹੈ।
ਹੀਟ ਹੈ, ਗਰਮੀ ਹੈ, ਇਸ ਕਰਕੇ ਕੋਈ ਗਾਹਕ ਨਹੀਂ ਆ ਰਿਹਾ।
ਇਸ ਵੇਲੇ ਅਸੀਂ ਮੌਜੂਦ ਹਾਂ ਜਲੰਧਰ ਦੀ ਇੱਕ ਦੁਕਾਨ ਦੇ ਬਾਹਰ, ਜਿੱਥੇ ਅੰਦਰ ਜਾ ਕੇ ਕਰਾਂਗੇ ਦੁਕਾਨਦਾਰ ਦੇ ਨਾਲ ਗੱਲਬਾਤ, ਤੁਹਾਨੂੰ ਵੀ ਸੁਣਾਉਂਦੇ ਹਾਂ ਉਹਨਾਂ ਨੇ ਕੀ ਕਿਹਾ ਗਰਮੀ ਨੂੰ ਲੈ ਕੇ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਹਰਜੀਤ ਸਿੰਘ ਜੀ।
ਸਰ, ਗਰਮੀ ਨੂੰ ਲੈ ਕੇ ਜਿੱਦਾਂ ਹੁਣ ਲੋਕੀ ਘੱਟ ਦੁਕਾਨ ਤੇ ਆਉਂਦੇ ਆ ਜਾਂ ਮਤਲਬ ਕਿੱਦਾਂ ਕੀ ਗ੍ਰਾਹਕੀ?
ਜੇ ਗਰਮੀ ਹੋਊਗੀ ਤੇ ਕਿੱਥੋਂ ਆਊਗਾ ਗਾਹਕ?
ਹਾਂਜੀ।
ਉਹ ਤੇ ਧੁੱਪ ਹੋਣੀ ਆ, ਬਹੁਤ ਗਾਹਕ ਹੈ ਨਹੀਂ, ਘੱਟ ਦੁਕਾਨਾਂ 'ਚ ਹੈ ਹੀ ਨਹੀਂ ਗਾਹਕ।
ਤੇ ਮਤਲਬ ਜੇ ਵੀ ਲੋਕੀ ਆਉਂਦੇ ਵੀ ਆ ਦੁਕਾਨ ਤੇ ਤਾਂ ਕਿੰਨੇ ਵਜੇ ਤੱਕ ਆਉਂਦੇ ਆ? ਕਿੱਦਾਂ?
ਗਾਹਕ ਤੇ ਜੀ ਸਟਾਰਟਿੰਗ ਸਮਝੋ 3-4 ਵਜੇ ਤੋਂ ਹੁੰਦੇ ਆ।
ਠੀਕ ਹੈ।
ਹਾਂਜੀ, ਥੋੜਾ ਜਿਹਾ ਮੌਸਮ ਠੀਕ ਹੋ ਜਾਂਦਾ, ਫਿਰ ਗਾਹਕ ਨਿਕਲਦਾ ਹੈਗਾ।
ਠੀਕ ਹੈ।
ਨਹੀਂ ਤੇ ਗਾਹਕ ਨਹੀਂ ਨਿਕਲਦਾ ਜੀ।
ਤੇ ਇਸ ਦਾ ਅਸਰ ਤੁਹਾਡੇ ਮਤਲਬ ਕੰਮ ਤੇ ਜ਼ਿਆਦਾ ਪੈ ਰਿਹਾ ਹੈਗਾ?
ਬਹੁਤ ਜੀ, ਬਹੁਤ ਬਹੁਤ ਕੰਮ ਤੇ ਅਸਰ ਪੈ ਰਿਹਾ, ਬਹੁਤ ਪੈਸਾ ਹੋਊਗਾ ਜੀ, ਕੋਈ ਇਨਕਮ ਨਹੀਂ ਹੈਗੀ, ਕੁਝ ਨਹੀਂ ਹੈਗਾ।
ਤਿੱਖੀ ਧੁੱਪ ਚਮਕ ਰਹੀ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਅੱਜ ਵੀ ਜੋ ਕੀ ਹੈ ਜਲੰਧਰ ਦੇ ਲਈ ਲੂ ਦਾ ਅਲਰਟ ਜਾਰੀ ਕੀਤਾ ਗਿਆ ਹੈ, ਰੈੱਡ ਅਲਰਟ ਜੋ ਕੀ ਹੈ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਜੋ ਦੋ ਪਹੀਆ ਵਾਹਨ ਤੇ ਜੋ ਲੋਕ ਨੇ ਆਂਦੇ ਜਾਂਦੇ ਨੇ, ਦੇਖ ਸਕਦੇ ਹੋ ਕਿ ਆਪਣਾ ਮੂੰਹ ਢੱਕ ਕੇ ਆਂਦੇ ਜਾਂਦੇ ਪਏ ਨੇ ਤੇ ਇਸ ਜੋ ਗਰਮੀ ਹੈ, ਇਸ ਲੂ ਦੇ ਵਿੱਚ ਜ਼ਿਆਦਾਤਰ ਲੋਕੀ ਆਪਣੇ ਘਰ ਦੇ ਅੰਦਰ ਹੀ ਨੇ। ਜੋ ਆਪਣੇ ਕੰਮ ਦੇ ਲਈ ਬਾਹਰ ਵੀ ਆ ਰਹੇ ਨੇ, ਉਹ ਆਪਣਾ ਸਿਰ ਜਾਂ ਮੂੰਹ ਢੱਕ ਕੇ ਹੀ ਘਰੋਂ ਬਾਹਰ ਨਿਕਲ ਰਹੇ ਨੇ। ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਬਾਰਿਸ਼ ਦਾ ਵੀ ਅਲਰਟ ਜਾਰੀ ਕੀਤਾ ਗਿਆ ਹੈ, ਪਰ ਦੱਸ ਦਈਏ ਕਿ 13 ਤੋਂ ਲੈ ਕੇ 17 ਤੱਕ ਤਰੀਕ ਤੱਕ ਜੋ ਅਲਰਟ ਜਾਰੀ ਕੀਤਾ ਗਿਆ ਸੀ, ਪਰ ਹਾਲਾਂਕਿ ਹਜੇ ਵੀ ਬਾਰਿਸ਼ ਦਾ ਕੋਈ ਅਸਾਰ ਨਹੀਂ ਹੈ। ਧੁੱਪ ਜੇ ਦੇਖ ਸਕਦੇ ਹੋ ਤਾਂ ਧੁੱਪ, ਤਿੱਖੀ ਧੁੱਪ ਚਮਕ ਰਹੀ ਹੈ ਤੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਬੇਹੱਦ ਮੁਸ਼ਕਿਲ ਹੋਇਆ ਪਿਆ। ਜਿਵੇਂ ਕਿ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੁਕਾਨਦਾਰਾਂ ਨੇ ਦੱਸਿਆ ਕਿ ਤਿੱਖੀ ਧੁੱਪ ਦੇ ਕਾਰਨ, ਤੇਜ਼ ਗਰਮੀ ਦੇ ਕਾਰਨ ਲੋਕੀ ਜੋ ਕੀ ਹੈ ਘਰੋਂ ਬਾਹਰ ਨਹੀਂ ਨਿਕਲ ਰਹੇ ਤੇ ਉਹਨਾਂ ਦਾ ਕੰਮਕਾਜ ਜੋ ਕੀ ਹੈ ਠੱਪ ਹੋ ਗਿਆ ਹੈ। ਤੁਹਾਡੇ ਉੱਥੇ ਮੌਸਮ ਦਾ ਕੀ ਹਾਲ, ਸਾਡੇ ਨਾਲ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਸਾਂਝਾ ਕਰਿਓ।